ਲੁਧਿਆਣਾ ਦੇ ਵਿੱਚ ਇੱਕ ਸਿਰਫ਼ਿਰੇ ਆਸ਼ਿਕ ਦੇ ਵੱਲੋਂ ਕੁੜੀ ਦੀਆਂ ਅਸ਼ਲੀਲ ਤਸਵੀਰਾਂ ਵਾਇਰਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਲੜਕੀ ਦੇ ਵੱਲੋਂ ਵਿਆਹ ਤੋਂ ਇਨਕਾਰ ਕੀਤੇ ਜਾਣ ਤੋਂ ਨਾਰਾਜ਼ ਮੁਲਜ਼ਮ ਨੇ ਲੜਕੀ ਦੇ ਘਰ ਦੇ ਬਾਹਰ ਮੁਹੱਲੇ ਦੇ ਵਿੱਚ ਉਸ ਦੇ ਅਸ਼ਲੀਲ ਫਲੈਕਸ ਲਗਵਾ ਦਿੱਤੇ। ਹੋਰ ਤਾਂ ਹੋਰ ਉਸਨੇ ਕੁੜੀ ਦੀਆਂ ਅਸ਼ਲੀਲ ਤਸਵੀਰਾਂ ਉਸ ਦੇ ਰਿਸ਼ਤੇਦਾਰਾਂ ਨੂੰ ਵੀ ਭੇਜ ਦਿੱਤੀਆਂ ਤੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ। ਲੜਕੀ ਨੇ ਪੂਰੇ ਮਾਮਲੇ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲੇ ਦੀ ਜਾਂਚ ਕਰਕੇ ਮਲੇਸ਼ੀਆ ਰਹਿੰਦੇ ਰਾਜਕੁਮਾਰ ਤੇ ਉਸ ਦੇ ਜਗਰਾਉਂ ਰਹਿੰਦੇ ਦੋਸਤ ਖਿਲਾਫ ਮਾਮਲਾ ਦਰਜ ਕੀਤਾ ਤੇ ਰਾਜਕੁਮਾਰ ਦੇ ਦੋਸਤ ਨੂੰ ਕਾਬੂ ਕਰ ਲਿਆ ਹੈ।
ਹਾਂਜੀ, ਸਾਡੇ ਧਿਆਨ ਚ ਆਇਆ ਸੀਗਾ ਪਿਛਲੇ ਦੋ ਤਿੰਨ ਦਿਨ ਪਹਿਲਾਂ।
ਜੀ।
ਉਹਦੇ ਵਿੱਚ ਇੱਕ ਲੜਕੇ ਵੱਲੋਂ ਲੜਕੀ ਦੀਆਂ ਜਿਹੜੀਆਂ ਅਸ਼ਲੀਲ ਫੋਟੋਆਂ ਵਗੈਰਾ ਦੇ ਘਰ ਅੱਗੇ ਲਾਤੀਆਂ ਸੀ। ਉਹਦੇ ਖਿਲਾਫ ਅਸੀਂ ਮੁਕੱਦਮਾ ਨੰਬਰ ਅਠਵੰਜਾ ਦਰਜ ਕੀਤਾ। ਵੱਖ-ਵੱਖ ਧਾਰਾਵਾਂ ਤਹਿਤ ਉੱਤੇ ਬਣਦੀਆਂ ਧਾਰਾਵਾਂ ਦੇ ਮੁਕੱਦਮਾ ਦਰਜ ਕਰਕੇ ਐਸਆਈ ਜਗਰੂਪ ਸਿੰਘ ਜੀ ਕਾਰਵਾਈ ਅਮਲ 'ਚ ਲਿਆ ਰਹੇ ਨੇ। ਉਹਦੇ ਚੋਂ ਇੱਕ ਲੜਕੇ ਦੀ ਗ੍ਰਿਫਤਾਰੀ ਕਰ ਲਈ ਹੈ ਜੀ ਅਸੀਂ, ਦੂਸਰੇ ਦੀ ਤਲਾਸ਼ ਜਾਰੀ ਹੈ।
ਜੀ। ਜੀ।
ਜੋ ਉਹ ਮਿਲਦਾ ਤਾਂ ਉਹਨੂੰ ਗ੍ਰਿਫਤਾਰ ਕਰਕੇ ਮੁਕੱਦਮੇ ਦਾ ਨਿਪਟਾਰਾ ਸਮੇਂ ਸਿਰ ਕੀਤਾ ਜਾਊਗਾ।
ਜੀ, ਤੇ ਕੁਛ ਇਹ ਗੱਲ ਸਾਹਮਣੇ ਆਈ ਕਿ ਉਹਨੇ ਇਦਾਂ ਕਿਉਂ ਕੀਤਾ ਸੀਗਾ ਜੀ?
ਉਹ ਕੋਈ ਪਹਿਲਾਂ ਇਕੱਠੇ ਕਿਸੇ ਜੌਬ ਕਰਦੇ ਸੀਗੇ, ਉਸ ਤੋਂ ਬਾਅਦ ਕੋਈ ਉਹਨਾਂ ਦੀ ਆਪਸ ਵਿੱਚ ਕੀ ਬਣਿਆ ਕੀ ਨਹੀਂ, ਇਹ ਤਾਂ ਹੁਣ ਜਦੋਂ ਉਹਦੀ ਗ੍ਰਿਫਤਾਰੀ ਤੋਂ ਬਾਅਦ ਹੀ ਦੱਸਿਆ ਜਾ ਸਕਦਾ ਹੈਗਾ।
ਜੀ। ਜੀ।